ਲੋਕ ਮਰੀ ਜਾਂਦੇ ਆ, ਕਿਸੇ ਨੂੰ ਚੱਕ ਚੱਕ ਮਾਰੀ ਜਾਂਦੇ ਆ, ਕਿਸੇ ਨੂੰ ਮੇਰੇ ਵਰਗਿਆਂ ਨੂੰ ਪਰਚਿਆਂ 'ਚ ਮਾਰੀ ਜਾਂਦੇ ਆ।
Narinder Deep Singh ਦਾ ਕਤਲ ਹੋ ਜਾਂਦਾ, ਮਾਪਿਆਂ ਨਾਲ ਬਹੁਤ ਧੱਕਾ ਹੁੰਦਾ, ਇਨਸਾਫ ਨਾ ਪੁਲਿਸ ਦੇ ਰਹੀ ਹੈ ਨਾ ਸਰਕਾਰ ਦੇ ਰਹੀ।
ਅੱਜ ਉਸ ਨੌਜਵਾਨ ਤੇ ਤਸ਼ੱਦਦ ਕਰਕੇ ਇਹਨਾਂ ਨੇ ਕਤਲ ਕਰਤਾ। ਆਪਾਂ ਤਾਂ ਪੰਜਾਬ ਦੀ ਗੱਲ ਕਰ ਰਹੇ ਆ, ਕੱਲ ਨੂੰ ਆਪਣਾ ਵੀ ਕੁਝ ਕਰ ਸਕਦੇ ਆ। ਇਹ ਅੱਗ ਜਦੋਂ ਪੰਜਾਬ ਦੇ ਵਿੱਚ ਲੱਗ ਹੀ ਪਈ ਆ ਤੇ ਕਿਸੇ ਦੇ ਘਰੇ ਵੀ ਆ ਸਕਦੀ ਆ। ਕਿ ਜਦੋਂ ਇਸ ਬੰਦੇ ਨੇ ਕੋਈ ਕਤਲ ਨਹੀਂ ਕੀਤਾ, ਇਸ ਬੰਦੇ ਨੇ ਕੋਈ ਠੱਗਾ ਠੋਰੀ ਨਹੀਂ ਕੀਤੀ, ਤਾਂ ਇਸ ਬੰਦੇ ਤੇ ਤਸ਼ੱਦਦ ਹੋਇਆ ਕਿਉਂ ਆ? ਜਦੋਂ ਹੁਕਮ ਦੇਤਾ ਐਸਐਸਪੀ ਨੇ ਕਿ ਤੁਸੀਂ ਆਹ ਕੰਮ ਕਰੋ, ਉਦੋਂ ਕੰਮ ਹੁੰਦੇ ਆ। CIA staff ਨੂੰ ਕਿਹਨੇ ਕਿਹਾ? CIA staff ਦੀ ਇੰਨੀ ਜ਼ਰੂਰਤ ਨਹੀਂ ਗੀ। ਪੁੱਛੋ ਉਹਨਾਂ ਨੂੰ, ਤੁਹਾਨੂੰ ਹੁਕਮ ਕਿਹਨੇ ਦਿੱਤਾ? ਐਸਐਸਪੀ ਨੂੰ ਪੁੱਛੋ ਤੈਨੂੰ ਕਿਹਨੇ ਕਿਹਾ ਸੀ, ਫਿਰ ਸਾਡੇ ਸਾਹਮਣੇ ਆਊਗਾ। ਇਹਦੇ ਅਲੱਗ-ਅਲੱਗ ਅੰਗਾਂ ਤੇ ਬਿਜਲੀਆਂ ਲਾਉਣੀਆਂ ਤਾਂ ਬੰਦੇ ਦੀ ਰੂਹ ਕੰਬੀ ਜਾਂਦੀ ਆ ਕਿ ਯਾਰ ਇੰਨੇ ਤਸ਼ੱਦਦ ਕਿਉਂ ਢਾਏ।
ਸਰਕਾਰ ਤੇ ਕਹਿ ਰਹੀ ਹੈ ਅਸੀਂ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਹੈਗੇ ਜੀ।
ਜਿੰਨਾ ਚਿਰ ਇੱਥੇ ਬੀੜੀਆਂ, ਸਿਗਰਟਾਂ, ਕੂਲਿਪਾਂ, ਚੈਨੀਆਂ ਖੈਨੀਆਂ, ਤਲਬਾਂ ਇਹ ਸਾਡੀਆਂ ਦੁਕਾਨਾਂ ਤੋਂ ਮਿਲਣਗੀਆਂ, ਓਨਾ ਚਿਰ ਕਦੇ ਵੀ ਨਸ਼ਾ ਬੰਦ ਨਹੀਂ ਹੋ ਸਕਦਾ। ਜਿਹੜੀਆਂ ਸ਼ਰਾਬ ਫੈਕਟਰੀਆਂ, ਉਹਨਾਂ ਤੋਂ ਕਮਿਸ਼ਨ ਲੈਣਾ, ਉਹਨਾਂ ਤੋਂ ਕਮਿਸ਼ਨ ਲੈ ਕੇ ਜਿਹੜਾ ਕਹਿ ਲਓ ਚੱਲਣੀਆਂ, ਕਮਿਸ਼ਨ ਕਹਿ ਲਓ, ਫੰਡ ਕਹਿ ਲਓ, ਚਾਹੇ ਇਹਨਾਂ ਦੇ ਟੈਕਸ ਕਹਿ ਲਓ, ਜਦੋਂ ਅਸੀਂ ਨਸ਼ਿਆਂ ਤੋਂ ਟੈਕਸ ਲੈ ਰਹੇ ਹਾਂ ਤਾਂ ਫੇਰ ਨਸ਼ਾ ਕਦੇ ਬੰਦ ਨਹੀਂ ਹੋ ਸਕਦਾ। ਜੀ ਗਿਆ, ਪੰਜ ਸਾਲਾਂ ਦੇ ਬੱਚੇ ਦਾ ਪਿਓ ਗਿਆ, ਉਸ ਭੈਣ ਦਾ ਸੁਹਾਗ ਗਿਆ, ਮਾਂ ਬਾਪ ਦਾ ਪੁੱਤ ਗਿਆ। ਜੇਕਰ ਜੀ ਅਦਾਲਤਾਂ ਚੋਂ ਇਨਸਾਫ ਮਿਲਦਾ ਹੁੰਦਾ ਤਾਂ ਮੇਰੇ ਵਰਗਿਆਂ ਤੇ ਨਜਾਇਜ਼ ਝੂਠੇ ਪਰਚੇ ਨਹੀਂ ਹੋਣੇ ਸੀ। ਸਾਡੇ ਤਾਂ ਜੱਜ ਸਾਹਿਬ ਪਰਚੇ ਰੀਇਨਵੈਸਟੀਗੇਸ਼ਨ ਚੱਕੀ ਤੁਰੇ ਆਉਂਦੇ ਆ ਕਿ ਰੀਇਨਵੈਸਟੀਗੇਸ਼ਨ ਕਰੋ, ਰੀਇਨਵੈਸਟੀਗੇਸ਼ਨ ਕਰੋ। ਜੇਕਰ ਕੋਰਟਾਂ ਚੋਂ ਇਨਸਾਫ ਮਿਲਦਾ ਹੁੰਦਾ ਤਾਂ ਫਿਰ ਕਿਸੇ ਨੇ ਐਮਐਲਏ ਐਮਪੀਆਂ ਦੇ ਸਿਰ ਤੇ, ਕਿਸੇ ਅਫਸਰਾਂ ਦੇ ਸਿਰ ਤੇ ਗੁਨਾਹ ਨਹੀਂ ਕਰਨੇ ਸੀਗੇ।
ਮੰਤਰੀ ਜੇਲ੍ਹ 'ਚ ਭੇਜਤੇ, ਐਮਐਲਏ ਦੋ ਤਿੰਨ ਜੇਲ੍ਹ ਦੇ ਵਿੱਚ ਭੇਜਤੇ, ਕੰਮ ਤੇ ਕਰ ਰਹੀ ਹੈ ਪੰਜਾਬ ਸਰਕਾਰ।
ਕਿਉਂ ਜੀ, ਇਹ ਕਿਹੜਾ ਕੰਮ ਆ ਇਹ? ਜਿਨ੍ਹਾਂ ਦੇ ਗੁਨਾਹ ਸਾਹਮਣੇ ਆਉਂਦੇ ਆ ਉਹ ਐਂ ਕਰਕੇ ਤੁਰੇ ਫਿਰਦੇ ਆ, ਜਿਨ੍ਹਾਂ ਦੇ ਕੋਈ ਗੁਨਾਹ ਸਾਹਮਣੇ ਨਹੀਂ ਆਉਂਦੇ ਇਹ ਅਸਲ ਵਿੱਚ ਗੇਮਾਂ ਖੇਡੀ ਜਾਂਦੇ ਆ। ਪਹਿਲੇ ਦਿਨੋਂ ਸਕਿੱਟਾਂ ਕੀਤੀਆਂ ਨੇ, ਸਕਿੱਟ ਤਿਆਰ ਕਰਨ ਵਾਲੇ ਇਹਦਾ ਕੰਮ ਆ, ਇਹਦੀਆਂ ਕਹਿਣ ਦੀਆਂ ਗੱਲਾਂ। ਹੁਣ ਜਦੋਂ ਮਰਾ ਜਿਹੜੀ ਭਰਾ ਜੇ ਇਹਨਾਂ ਦੀ ਐਮਐਲਏ, ਉਹਦਾ ਰੌਲਾ ਪਿਆ, ਉਦੋਂ ਕੁਝ ਵੀ ਨਹੀਂ ਬੋਲੇ ਇਹ।
ਬਠਿੰਡਾ ਵਿਖੇ Narinder Deep Singh ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਜਾਂਦੀ। ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਇਨਸਾਫ ਪਸੰਦ ਲੋਕ ਐਸਐਸਪੀ ਬਠਿੰਡਾ ਕੋਲ ਇਨਸਾਫ ਲੈਣ ਵਾਸਤੇ, ਤੇ ਫਾਜ਼ਿਲਕਾ ਤੋਂ ਪਹੁੰਚੇ ਨੇ ਨੌਜਵਾਨ Vishavdeep, ਜਿਹੜੇ ਹਮੇਸ਼ਾ ਹੀ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਨੇ। Narinder Deep Singh ਦਾ ਕਤਲ ਹੋ ਜਾਂਦਾ, ਮਾਪਿਆਂ ਨਾਲ ਬਹੁਤ ਧੱਕਾ ਹੁੰਦਾ, ਇਨਸਾਫ ਨਾ ਪੁਲਿਸ ਦੇ ਰਹੀ ਹੈ ਨਾ ਸਰਕਾਰ ਦੇ ਰਹੀ ਹੈ।
ਜੀ,
ਤੁਸੀਂ ਕੀ ਅੱਜ ਆਏ ਹੋ, ਕੀ ਮੰਗ ਰੱਖਦੇ ਹੋ ਸਰਕਾਰ ਕੋਲੋਂ?
ਪਹਿਲਾਂ ਤਾਂ ਜਿੰਨੇ ਵੀ ਤੁਹਾਡੇ ਚੈਨਲ ਨੂੰ ਦੇਖ ਰਹੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਆਉਣ ਦਾ ਮੁੱਖ ਕਾਰਨ ਬਾਈ ਜੀ ਕਿਉਂ ਆ, ਅੱਜ ਉਸ ਨੌਜਵਾਨ ਤੇ ਤਸ਼ੱਦਦ ਕਰਕੇ ਇਹਨਾਂ ਨੇ ਕਤਲ ਕਰਤਾ। ਆਪਾਂ ਤਾਂ ਪੰਜਾਬ ਦੀ ਗੱਲ ਕਰ ਰਹੇ ਆ, ਕੱਲ ਨੂੰ ਆਪਣਾ ਵੀ ਕੁਝ ਕਰ ਸਕਦੇ ਆ। ਇਹ ਅੱਗ ਜਦੋਂ ਪੰਜਾਬ ਦੇ ਵਿੱਚ ਲੱਗ ਹੀ ਪਈ ਆ ਤੇ ਕਿਸੇ ਦੇ ਘਰੇ ਵੀ ਆ ਸਕਦੀ ਆ। ਉਸ ਤੋਂ ਬਾਅਦ ਮੈਂ ਬਾਰ ਦੇ ਵਿੱਚ ਖੜਾ ਰਿਹਾ ਜਦੋਂ ਦਫ਼ਤਰ ਦੇ ਵਿੱਚ ਐਂਟਰ ਹੋਣਾ ਸੀ, ਕਿ ਜਦੋਂ ਇਸ ਬੰਦੇ ਨੇ ਕੋਈ ਕਤਲ ਨਹੀਂ ਕੀਤਾ, ਇਸ ਬੰਦੇ ਨੇ ਕੋਈ ਠੱਗਾ ਠੋਰੀ ਨਹੀਂ ਕੀਤੀ, ਤਾਂ ਇਸ ਬੰਦੇ ਤੇ ਤਸ਼ੱਦਦ ਹੋਇਆ ਕਿਉਂ ਆ? ਫਿਰ ਮੈਂ ਸੋਚਿਆ CIA ਸਟਾਫ ਆ ਜਿਹੜਾ, ਉਹ ਤਸ਼ੱਦਦ ਕਰੂਗਾ ਤੇ ਕਿਉਂ ਕਰੂਗਾ? CIA ਸਟਾਫ ਨੂੰ ਡੀਐਸਪੀ ਦਾ ਡਰ ਨਹੀਂਗਾ, CIA ਸਟਾਫ ਨੂੰ ਐਸਐਸਪੀ ਦਾ ਡਰ ਨਹੀਂਗਾ। ਇੱਕ ਆਪਣੇ ਸਾਹਮਣੇ ਪੁਲਿਸ ਵਾਲਾ ਫਿਰਦਾ, ਇਹਨੂੰ ਹੁਣ ਉਹਨੇ ਸੱਦ ਕੇ ਇਹਨੂੰ ਕਹਿ ਦੇਣਾ ਬਾਈ ਪਾਣੀ ਦਾ ਗਲਾਸ ਲਿਆ ਦੇ, ਇਹਨੇ ਕੈਮਰੇ ਨੂੰ ਵੇਖ ਕੇ ਪਾਣੀ ਦਾ ਗਲਾਸ ਲਿਆ ਦੇਣਾ। ਜੇ ਇਹਨੂੰ ਐਸਐਸਪੀ ਨੇ ਇਹ ਕਹਿਤਾ ਕਿ ਐਂ ਕਰ ਇਹਨਾਂ ਦੇ ਪਾਣੀ ਉੱਤੇ ਡੋਲ, ਇਹਨੂੰ ਪਤਾ ਵੀ ਮੇਰੇ ਸਾਹਿਬ ਨੇ ਕਹਿਤਾ, ਹੁਣ ਮੈਨੂੰ ਕੋਈ ਪਰਵਾਹ ਨਹੀਂਗੀ, ਤੇ ਇਹ ਬੜੇ ਆਰਾਮ ਦੇ ਨਾਲ ਆਪਣੇ ਤੇ ਪਾਣੀ ਡੋਲ ਦੇਣਗੇ। ਜਦੋਂ ਹੁਕਮ ਦੇਤਾ ਐਸਐਸਪੀ ਨੇ ਕਿ ਤੁਸੀਂ ਆਹ ਕੰਮ ਕਰੋ, ਉਦੋਂ ਕੰਮ ਹੁੰਦੇ ਆ। CIA ਸਟਾਫ ਨੂੰ ਕਿਹਨੇ ਕਿਹਾ? CIA ਸਟਾਫ ਦੀ ਇੰਨੀ ਜ਼ਰੂਰਤ ਨਹੀਂ ਗੀ। ਜਦੋਂ ਸਾਡੇ ਤੇ ਪਰਚਾ ਹੋਇਆ ਤਾਂ ਐਸਐਸਪੀ ਮੈਡਮ ਇਹ ਕਹਿੰਦੇ ਸੀ, ਜਿਹੜੇ ਅੱਜ ਫਰੀਦਕੋਟ ਦੇ ਵਿੱਚ ਆ ਪ੍ਰਤੀਗਿਆ ਜੈਨ ਜੀ, ਕਹਿੰਦੇ ਇਹਨੂੰ ਲੈ ਕੇ ਪਾਸੇ ਜਾਓ। ਮੈਨੂੰ CIA ਸਟਾਫ ਦੇ ਵਿੱਚ ਲੈ ਕੇ ਗਏ, ਰਿਮਾਂਡ ਮੰਗੀ ਗਈ, ਪਰ ਉਹ ਕਹਿੰਦੇ ਰਿਮਾਂਡ ਕਾਹਦੀ ਮੰਗਦੇ ਆ? ਜਦੋਂ ਉਹਨਾਂ ਨੂੰ ਹੁਕਮ ਆਏ ਉਦੋਂ ਮੈਨੂੰ ਲੈ ਕੇ ਗਏ ਆ। ਉਸੇ ਤਰ੍ਹਾਂ ਹੁਕਮ ਆਇਆ CIA ਸਟਾਫ ਦੇ ਬੰਦਿਆਂ ਨੂੰ, ਪੁੱਛੋ ਉਹਨਾਂ ਨੂੰ ਤੁਹਾਨੂੰ ਹੁਕਮ ਕਿਹਨੇ ਦਿੱਤਾ? ਐਸਐਸਪੀ ਨੂੰ ਪੁੱਛੋ ਤੈਨੂੰ ਕਿਹਨੇ ਕਿਹਾ ਸੀ? ਫੇਰ ਸਾਡੇ ਸਾਹਮਣੇ ਆਊਗਾ, ਕਿਉਂਕਿ ਇਹਦੇ ਤੇ ਤਾਂ ਕੋਈ ਕੋਈ ਮਾੜਾ ਕੰਮ ਨਹੀਂ ਕੀਤਾ ਇਹਨੇ। ਇਹ ਕੋਈ ਪਾਕਿਸਤਾਨ ਤੋਂ ਨਹੀਂ ਆਇਆ, ਇਹ ਕੋਈ ਆਤੰਕਵਾਦੀ ਨਹੀਂ ਸੀਗਾ। ਇਹਦੇ ਅਲੱਗ-ਅਲੱਗ ਅੰਗਾਂ ਤੇ ਬਿਜਲੀਆਂ ਲਾਉਣੀਆਂ ਤਾਂ ਬੰਦੇ ਦੀ ਰੂਹ ਕੰਬੀ ਜਾਂਦੀ ਆ ਕਿ ਯਾਰ ਇੰਨੇ ਤਸ਼ੱਦਦ ਕਿਉਂ ਢਾਏ।
ਪਰ ਸਰਕਾਰ ਤੇ ਕਹਿ ਰਹੀ ਹੈ ਅਸੀਂ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਹੈਗੇ ਜੀ।
ਬਾਈ ਜੀ, ਜਿਹੜੇ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਆ, ਤੁਸੀਂ ਬਹੁਤ ਸੂਝਵਾਨ ਆ, ਤੁਹਾਡੇ ਸਾਹਮਣੇ ਮੈਂ ਗੱਲਾਂ ਕਰਦਾ, ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਆ। ਜਿੰਨਾ ਚਿਰ ਇੱਥੇ ਬੀੜੀਆਂ, ਸਿਗਰਟਾਂ, ਕੂਲਿਪਾਂ, ਚੈਨੀਆਂ ਖੈਨੀਆਂ, ਤਲਬਾਂ ਇਹ ਸਾਡੀਆਂ ਦੁਕਾਨਾਂ ਤੋਂ ਮਿਲਣਗੀਆਂ, ਓਨਾ ਚਿਰ ਕਦੇ ਵੀ ਨਸ਼ਾ ਬੰਦ ਨਹੀਂ ਹੋ ਸਕਦਾ। ਜਿਹੜੀਆਂ ਸ਼ਰਾਬ ਫੈਕਟਰੀਆਂ, ਉਹਨਾਂ ਤੋਂ ਕਮਿਸ਼ਨ ਲੈਣਾ, ਉਹਨਾਂ ਤੋਂ ਕਮਿਸ਼ਨ ਲੈ ਕੇ ਜਿਹੜਾ ਕਹਿ ਲਓ ਚੱਲਣੀਆਂ, ਕਮਿਸ਼ਨ ਕਹਿ ਲਓ, ਫੰਡ ਕਹਿ ਲਓ, ਚਾਹੇ ਇਹਨਾਂ ਦੇ ਟੈਕਸ ਕਹਿ ਲਓ, ਜਦੋਂ ਅਸੀਂ ਨਸ਼ਿਆਂ ਤੋਂ ਟੈਕਸ ਲੈ ਰਹੇ ਹਾਂ ਤਾਂ ਫੇਰ ਨਸ਼ਾ ਕਦੇ ਬੰਦ ਨਹੀਂ ਹੋ ਸਕਦਾ। ਬਹੁਤ ਸਾਰੇ ਮਸਲੇ ਪਏ ਆ ਜਿਨ੍ਹਾਂ ਤੋਂ ਟੈਕਸ ਆਉਂਦਾ। ਬਾਈ ਜੀ, ਇਹ ਨਸ਼ਾ ਕਦੇ ਵੀ ਬੰਦ ਨਹੀਂ ਹੋ ਸਕਦਾ, ਇਹ ਕਹਿਣ ਦੀਆਂ ਗੱਲਾਂ।
ਆ ਜਿਹੜੇ ਲੋਕ ਇਕੱਠੇ ਹੋਏ, ਤੁਹਾਨੂੰ ਲੱਗਦਾ ਕਿ ਇਨਸਾਫ ਮਿਲੂਗਾ ਜੀ?
ਇਹ ਜੀ ਜਿਵੇਂ ਇੱਕ ਬੁੱਲੇ ਦੀ ਕਹਾਵਤ ਸੀ ਕਿ ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੱਟ ਕੇ ਇੱਧਰ ਲਾਉਣਾ।
ਇਹ ਇਨਸਾਫ ਨਹੀਂ। ਹੁਣ ਦੋ ਕੁ ਦਿਨਾਂ ਬਾਅਦ ਸਾਡਾ ਨੱਚਣ ਵਾਲਾ ਮੁੱਖ ਮੰਤਰੀ ਇਹ ਹੁਕਮ ਦੇਊਗਾ, ਸੋਸ਼ਲ ਮੀਡੀਆ ਤੇ ਬੋਲੂਗਾ ਕਿ ਸਾਨੂੰ ਜਦੋਂ ਹੀ ਪਤਾ ਲੱਗਿਆ ਅਸੀਂ ਉਹਨਾਂ ਅਫਸਰਾਂ ਨੂੰ ਡਿਸਮਿਸ ਕਰਤਾ, ਸਸਪੈਂਡ ਕਰਤਾ, ਕਾਰਵਾਈ ਕਰਤੀ ਆ। ਇਹ ਮਸਲਾ ਨਹੀਂਗਾ, ਜੀ ਗਿਆ, ਪੰਜ ਸਾਲਾਂ ਦੇ ਬੱਚੇ ਦਾ ਪਿਓ ਗਿਆ, ਉਸ ਭੈਣ ਦਾ ਸੁਹਾਗ ਗਿਆ, ਮਾਂ ਬਾਪ ਦਾ ਪੁੱਤ ਗਿਆ। ਇਹ ਅਸਲ ਵਿੱਚ ਸਾਨੂੰ ਇਹ ਪਤਾ ਕਰਨਾ ਚਾਹੀਦਾ ਕਿ ਤਗੜਾ ਹੱਥ ਹੈ ਕਿਹਦਾ। ਜਿਵੇਂ ਕੁਛ ਲਾ ਲਓ, ਜਦੋਂ ਕੋਈ ਵੀ ਕੰਮ, ਜਿਵੇਂ ਕੈਮਰੇ ਨੂੰ ਬੈਟਰੀ ਚਲਾ ਰਹੀ ਆ, ਮਾਈਕ ਨੂੰ ਬੈਟਰੀ ਚਲਾ ਰਹੀ ਆ, ਉਸੇ ਤਰ੍ਹਾਂ ਇਹ ਚੁਕਾਇਆ ਕਿਹਨੇ ਗਿਆ? CIA staff ਦੀ ਇਹਦੇ ਨਾਲ ਦੁਸ਼ਮਣੀ ਕੀ ਸੀ? CIA staff ਤਾਂ ਉਦੋਂ ਚੱਕਦੀ ਆ ਜਾਂ ਕੋਈ ਤਕਸਰ ਨੂੰ ਚੱਕਦੀ ਆ ਜਾਂ ਕੋਈ ਕਿਸੇ ਹੋਰ ਬੰਦੇ ਨੂੰ ਚੱਕਿਆ ਜਾਂਦਾ, ਪਰ ਇਹਨੂੰ ਕਿਉਂ ਚੱਕਿਆ ਗਿਆ?
ਐਡੀ ਬਹੁਤ ਸਾਰੇ ਮਸਲੇ ਕਾਫੀ ਲੰਮੇ ਸਮੇਂ ਤਾਰੇ ਲੋਕ ਇਨਸਾਫ ਲੈਣ ਵਾਸਤੇ ਫਿਰ ਸੜਕਾਂ ਤੇ ਆਉਂਦੇ ਨੇ, ਫਿਰ ਵੀ ਇਨਸਾਫ ਨਹੀਂ ਮਿਲਦਾਗਾ। ਤੁਹਾਨੂੰ ਕੀ ਲੱਗਦਾ ਅਦਾਲਤਾਂ ਚੋਂ ਇਨਸਾਫ ਮਿਲੂਗਾ ਫਿਰ?
ਜੇਕਰ ਜੀ ਅਦਾਲਤਾਂ 'ਚੋਂ ਇਨਸਾਫ ਮਿਲਦਾ ਹੁੰਦਾ ਤਾਂ ਮੇਰੇ ਵਰਗਿਆਂ ਤੇ ਨਜਾਇਜ਼ ਝੂਠੇ ਪਰਚੇ ਨਹੀਂ ਹੋਣੇ ਸੀ। ਸਾਡੇ ਤਾਂ ਜੱਜ ਸਾਹਿਬ ਪਰਚੇ ਰੀਇਨਵੈਸਟੀਗੇਸ਼ਨ ਚੱਕੀ ਤੁਰੇ ਆਉਂਦੇ ਆ ਕਿ ਰੀਇਨਵੈਸਟੀਗੇਸ਼ਨ ਕਰੋ, ਰੀਇਨਵੈਸਟੀਗੇਸ਼ਨ ਕਰੋ। ਜੇਕਰ ਕੋਰਟਾਂ 'ਚੋਂ ਇਨਸਾਫ ਮਿਲਦਾ ਹੁੰਦਾ ਤਾਂ ਫਿਰ ਕਿਸੇ ਨੇ ਐਮਐਲਏ ਐਮਪੀਆਂ ਦੇ ਸਿਰ ਤੇ, ਕਿਸੇ ਅਫਸਰਾਂ ਦੇ ਸਿਰ ਤੇ ਗੁਨਾਹ ਨਹੀਂ ਕਰਨੇ ਸੀਗੇ। ਇਹ ਕਹਿਣ ਦੀਆਂ ਗੱਲਾਂ ਜੀ, ਮੈਂ ਕਿਸੇ ਵਕੀਲ ਨੂੰ ਮਾੜਾ ਨਹੀਂ ਆਂਦਾ, ਮੈਂ ਕਿਸੇ ਜੱਜ ਨੂੰ ਮਾੜਾ ਨਹੀਂ ਆਂਦਾ। ਜੇਕਰ ਕੋਈ ਚੰਗਾ ਜੱਜ ਆਊਗਾ, ਇਹਨਾਂ ਦੇ ਹੱਥ 'ਚ ਸਾਰੀ ਪਾਵਰ ਹੁੰਦੀ ਆ, ਇਹ ਡਿਊਟੀਆਂ ਚੇਂਜ ਕਰਾ ਦਿੰਦੇ ਆ। ਐਸਐਸਪੀ ਇਹਨਾਂ ਦੇ ਕਹਿਣਿਆਂ ਤੇ ਕਦੇ ਕਿਤੇ ਬਦਲੀ ਕਰਤੀ, ਕਦੇ ਕਿਤੇ ਕਰਤੀ। ਐਮਐਲਏ ਦੇ ਹੱਥ ਵਿੱਚ ਥਾਣੇ ਦਿੱਤੇ ਹੁੰਦੇ ਆ, ਇਨਸਾਫ ਕਿੱਥੋਂ ਮਿਲੂਗਾ?
ਫਿਰ ਲੋਕ ਕੀ ਕਰਨ?
ਲੋਕ ਮਰੀ ਜਾਂਦੇ ਆ, ਕਿਸੇ ਨੂੰ ਚੱਕ ਚੱਕ ਮਾਰੀ ਜਾਂਦੇ ਆ, ਕਿਸੇ ਨੂੰ ਮੇਰੇ ਵਰਗਿਆਂ ਨੂੰ ਪਰਚਿਆਂ 'ਚ ਮਾਰੀ ਜਾਂਦੇ ਆ, ਤਰੀਕਾਂ 'ਚ ਮਾਰੀ ਜਾਂਦੇ ਆ, ਕਿਸੇ ਨੂੰ ਆਰਥਿਕ ਪੱਖੋਂ ਮਾਰੀ ਜਾਂਦੇ ਆ। ਇਹਦਾ ਧੰਨ ਆ ਉਹ ਲੋਕ ਜਿਹੜਾ ਆਪਦਾ ਘਰ ਚਲਾਈ ਜਾਂਦੇ ਆ। ਮੁੱਖ ਮੰਤਰੀ ਭਗਵੰਤ ਮਾਨ ਤੇ ਬੜੀਆਂ ਲੋਕਾਂ ਨੂੰ ਉਮੀਦਾਂ ਸੀਗੀਆਂ। ਮੈਂ ਇੱਕ ਗੱਲ ਕਹੂੰਗਾ, ਪੰਜਾਬ ਦੇ ਲੋਕਾਂ ਨੂੰ ਕਿਸੇ ਟਾਈਮ ਇਸ਼ਕ ਸੀ ਅਗੇ ਜਦ ਚੂੜੀ ਵਿੱਚ ਹੱਥ ਪੈਣਾ ਏ, ਫੁੱਲ ਨਵਾਂ ਹੀ ਕੋਈ ਫੁੱਟ ਪੈਣਾ ਏ, ਇਹ ਮਾੜੇ ਘਰਾਂ ਨੂੰ ਲੁੱਟ ਲੈਂਦਾ ਚੰਦਰਾ ਇਸ਼ਕ ਵੀ ਟੁੱਟ ਪੈਣਾ ਏ। ਇਹ ਇਸ਼ਕ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਨਾਲ ਹੋ ਗਿਆ ਸੀ ਤੇ ਮੈਂ ਲੋਕਾਂ ਨੂੰ ਕਿਹਾ ਸੀ ਕਿ ਲੋਕੋ ਤੁਸੀਂ ਬੇਵਫਾ ਯਾਰ ਚੁਣ ਰਹੇ ਆ, ਇਹਦੇ ਕੋਲੋਂ ਬਚ ਜਾਓ। ਇਹ ਕਹਿੰਦੇ ਨਹੀਂ ਨਹੀਂ, ਭਗਵੰਤ ਮਾਨ ਆਊਗਾ। ਤੇ ਅੱਜ ਭਗਵੰਤ ਮਾਨ ਦਾ ਕੰਮ ਇਹ ਹੋਇਆ ਪਿਆ, ਆਖੇ ਕਦੇ ਉਸ ਪੁੱਲ ਤੇ ਕਦੇ ਇਸ ਪੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਇਹ ਆਪਦੇ ਐਮਐਲਏ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ, ਤਾਂ ਫੇਰ ਇੱਥੋਂ ਇਨਸਾਫ ਕਿੱਥੋਂ ਮਿਲੂਗਾ?
ਨਹੀਂ, ਹੁਣ ਮੰਤਰੀ ਜੇਲ੍ਹ 'ਚ ਭੇਜਤੇ, ਐਮਐਲਏ ਦੋ ਤਿੰਨ ਜੇਲ੍ਹ ਦੇ ਵਿੱਚ ਭੇਜਤੇ, ਕੰਮ ਤੇ ਕਰ ਰਹੀ ਹੈ ਪੰਜਾਬ ਸਰਕਾਰ।
ਕਿਉਂ ਜੀ, ਇਹ ਕਿਹੜਾ ਕੰਮ ਆ ਇਹ?
ਜਿਨ੍ਹਾਂ ਦੇ ਗੁਨਾਹ ਸਾਹਮਣੇ ਆਉਂਦੇ ਆ ਉਹ ਐਂ ਕਰਕੇ ਤੁਰੇ ਫਿਰਦੇ ਆ, ਜਿਨ੍ਹਾਂ ਦੇ ਕੋਈ ਗੁਨਾਹ ਸਾਹਮਣੇ ਨਹੀਂ ਆਉਂਦੇ ਇਹ ਅਸਲ ਵਿੱਚ ਗੇਮਾਂ ਖੇਡੀ ਜਾਂਦੇ ਆ। ਪਹਿਲੇ ਦਿਨੋਂ ਸਕਿੱਟਾਂ ਕੀਤੀਆਂ ਨੇ, ਸਕਿੱਟ ਤਿਆਰ ਕਰਨ ਵਾਲੇ ਇਹਦਾ ਕੰਮ ਆ, ਇਹਦੀਆਂ ਕਹਿਣ ਦੀਆਂ ਗੱਲਾਂ। ਹੁਣ ਜਦੋਂ ਮਰਾ ਜਿਹੜੀ ਭਰਾ ਜੇ ਇਹਨਾਂ ਦੀ ਐਮ ਐਲ ਏ, ਉਹਦਾ ਰੌਲਾ ਪਿਆ, ਉਦੋਂ ਕੁਛ ਵੀ ਨਹੀਂ ਬੋਲੇ ਇਹ, ਉਦੋਂ ਕੁਛ ਨਹੀਂ ਬੋਲੇ। ਬੜਿਆਂ ਦੇ ਰੌਲੇ ਪੈ ਗਏ, ਉਦੋਂ ਕੱਖ ਨਹੀਂ ਬੋਲੇ। ਤਾਂ ਇਹ ਸਿਰਫ ਜਨਾਬ ਕਹਿਣ ਦੀਆਂ ਗੱਲਾਂ, ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਔਰ ਜਿਹੜੇ ਇਹ ਜਿਹੜੇ ਇਹ ਆ ਜਿਹੜਾ ਇਹ ਮਸਲਾ ਇਹਨਾਂ ਨੇ ਠੰਡਾ ਕਰਨ ਦੀ ਕੋਸ਼ਿਸ਼ ਕਰਨੀ ਆ ਚਾਰ ਪੰਜ ਬੰਦਿਆਂ ਨੂੰ ਸਜ਼ਾ ਦੇਣ ਵਾਸਤੇ। ਬਾਈ ਜੀ, ਤੁਸੀਂ ਬੜੇ ਸਮਝਦਾਰ ਹੋ, ਮੈਂ ਤੁਹਾਨੂੰ ਪਹਿਲਾਂ ਵੀ ਕਹਿਤਾ, ਇਸ ਮਸਲੇ ਨੂੰ ਤੁਸੀਂ ਵੀ ਆਪਦੇ ਹੱਥਾਂ ਦੇ ਵਿੱਚ ਲੈ ਲਓ ਤਾਂ ਕਿ ਜਿਹੜਾ ਕਹਿ ਲਓ ਇਹ ਜਿਹੜਾ ਮਸਲਾ ਮਸਲਾ ਵੱਧ ਤੋਂ ਵੱਧ ਚੱਲ ਸਕੇ। ਸਾਨੂੰ ਅਸਲੀ ਗੁਨਾਹਗਾਰ ਚਾਹੀਦਾ। ਐਸਐਸਪੀ ਨੂੰ ਹੁਕਮ ਕਿਹਨੇ ਦਿੱਤਾ? ਐਸਐਸਪੀ ਨੇ ਹੁਕਮ ਇਹਨਾਂ ਨੂੰ ਕਿਉਂ ਦਿੱਤਾ? ਤੇ CIA staff ਨੇ ਇਹਨਾਂ ਦੇ ਅਲੱਗ-ਅਲੱਗ ਅੰਗਾਂ ਤੇ, ਗੁਪਤ ਅੰਗਾਂ ਤੇ ਬਿਜਲੀਆਂ ਲਾ ਕੇ ਬੰਦਾ ਮਾਰਿਆ। ਬਾਈ ਜੀ, ਇਹ ਕੱਲ ਨੂੰ
ਤੁਹਾਡੇ ਸਾਹਮਣੇ ਕੀ ਹੋਣਾ ਚਾਹੀਦਾ ਜਿਨ੍ਹਾਂ ਦੇ ਉੱਪਰ ਦੋਸ਼ ਲੱਗਦੇ ਨੇ?
ਜਿਨ੍ਹਾਂ ਤੇ ਦੋਸ਼ ਲੱਗਦੇ ਆ ਉਹਨਾਂ ਨੂੰ ਇੱਥੇ ਉਹਨਾਂ ਤੇ ਕਾਰਵਾਈ ਨਾ ਹੋਵੇ, ਉਹਨਾਂ ਨੂੰ ਆ ਕੇ ਇਨਵੈਸਟੀਗੇਸ਼ਨ ਕੋਈ ਹੋਰ ਟੀਮ ਕਰੇ, ਉਹ ਪੁੱਛੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਉਹ ਐਸਐਸਪੀ ਦਾ ਨਾਂ ਲੈਣ, ਐਸਐਸਪੀ ਆ ਜਿਹੜਾ ਐਸਐਸਪੀ ਤੇ ਕਾਰਵਾਈ ਹੋਊਗੀ ਉਹ ਨਾਂ ਲਊਗਾ, ਫਿਰ ਇਹ ਸਾਰੇ ਦੇ ਸਾਰੇ ਅੰਦਰ ਜਾਣੇ ਚਾਹੀਦੇ ਆ ਤੇ ਸਖਤ ਤੋਂ ਸਖਤ ਕਾਰਵਾਈ ਮਿਲ ਹੋਣੀ ਚਾਹੀਦੀ ਆ, ਫਿਰ ਕਿਤੇ ਡਰ ਪੈਦਾ ਹੋ ਸਕਦਾ। ਪਰ ਇਸ ਟਾਈਮ ਤਾਂ ਪੰਜਾਬ ਦੇ ਲੋਕਾਂ ਦੇ ਅੰਦਰ ਡਰ ਪੈਦਾ ਹੋਇਆ ਪਿਆ ਕਿ ਜਦੋਂ ਬਾਈ ਜੀ ਕਿਸੇ ਨਾਲ ਧੱਕਾ ਹੁੰਦਾ ਸੀ ਨਾ, ਉਹ ਰੱਬ ਨੂੰ ਯਾਦ ਨਹੀਂ ਕਰਦਾ, ਉਹ ਪੁਲਿਸ ਨੂੰ ਯਾਦ ਕਰਦਾ, ਪਰ ਅੱਜ ਪੁਲਿਸ ਨੂੰ ਵੇਖ ਕੇ ਡਰ ਲੱਗਣ ਲੱਗ ਗਿਆ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਔਰ ਫਿਲਹਾਲ ਨਰਿੰਦਰਦੀਪ ਸਿੰਘ ਦਾ ਮਸਲਾ ਹੈਗਾ, ਇਨਸਾਫ ਉਹਨੂੰ ਕਦੋਂ ਮਿਲੂਗਾ? ਕਿਉਂਕਿ ਬਠਿੰਡਾ ਪੁਲਿਸ ਤੇ ਇਲਜ਼ਾਮ ਲੱਗੇ ਨੇ ਕਿ ਉਹਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋਈ ਆ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਜਗਤਾਰ ਸਿੰਘ, A B C Punjab, Bathinda.